ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਓਏ, ਆਹੋ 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 ਆਹੋ, ਆ ਗਿਆ, ਆ ਗਿਆ, ਮੈਂ ਆ ਗਿਆ, ਤੇਰੇ ਵਾਸਤੇ ਹੀ ਆ ਗਿਆ। ਦੇਖ ਲੈ ਕਿਵੇਂ ਛਾਲ ਮਾਰੇ। ਖੜ ਜਾ, ਤੇਰੇ ਵਾਸਤੇ ਚੀਜ਼ ਲੈ ਕੇ ਆਇਆ। ਰੁਕ ਰੁਕ, ਇੱਥੇ ਰੁਕ। ਰੌਕਸੀ ਦੇ ਦੇਖੋ ਜੀ, ਦੇਖ ਰੌਕਸੀ ਤੇਰੇ ਵਾਸਤੇ ਬਾਹਰੇ ਕੱਢ
ਦੇਖੀ ਕੀ ਲਿਆਇਓ ਰੌਕਸੀ ਵਾਸਤੇ। ਵਾਓ, ਫੀਡ ਦਾ ਥੈਲਾ ਹੀ ਚੱਕ ਲਿਆ ਫਿਰ। ਰੌਕਸੀ ਤਾਂ ਖੁਸ਼ ਹੋ ਜੂ, ਸਾਡੀ ਮੋਟੋ ਖੁਸ਼ ਹੋ ਜੂ ਹੁਣ।
ਐ ਦੀ। ਚੱਲ ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ। ਏ ਐ ਦੀ ਚੱਕ ਆ ਬੈਠੇ ਤੇਰੇ ਬੱਚੇ ਨਾਲੇ ਸਮਝੇ ਨੂੰ ਕੀ ਇਹ ਚੈੱਕ ਤਾਂ ਕਰ ਲਾ, ਹੈ ਕੀ ਇਹ?
ਹਾਏ ਹੈ ਹੈ ਐ ਸੁੰਗੂਗੀ।
ਇਹ ਕਹਿੰਦੀ ਐ ਨਹੀਂ ਮੈਂ ਗੱਲ ਬਣਨੀ, ਐ ਨਹੀਂ ਕਹਿੰਦੀ ਗੱਲ ਬਣਨੀ, ਮੈਨੂੰ ਖੋਲ ਕੇ ਦੋ, ਖੋਲ ਕੇ ਦੋ, ਫੇਰ ਪਤਾ ਲੱਗੂ ਕੀ ਚੀਜ਼ ਹੈ।
ਨਾ, ਇਹ ਤਾਂ ਤੇਰੇ ਹੀ ਸਰਪ੍ਰਾਈਜ਼ ਹੋ ਜਾਂਦਾ ਬਸ। ਹਾਂ, ਹੁਣ ਖੋਲਣ ਜਾਂਦੇ ਹੋ?
ਖੋਲਣ ਥੋੜੀ ਖੋਲਣਾ ਨਹੀਂ ਜਾਣਾ, ਤੁਹਾਡੇ ਵਾਸਤੇ ਵੀ ਲਿਆਂਦਾ ਮੇਰਾ ਬੱਚਾ।
ਅੱਛਾ, ਠੀਕ ਹੀ ਰਹਿ ਗਈ ਹੈ। ਜਲਦੀ ਦਿਓ ਫਿਰ।
ਉਹ ਦੋ ਚੀਜ਼ਾਂ ਲਿਆਂਦੀਆਂ ਨੇ ਤਾਂ ਹੈ ਕੁਛ, ਦੇਖੋਗੇ ਤਾਂ ਹੀ ਪਤਾ ਲੱਗੂਗਾ।
ਇਹ ਕੀ ਹੈਗਾ? ਇੱਕ ਤਾਂ ਪਪੀਤਾ, ਇੱਕ ਕੀ ਹੈਗਾ?
ਇੱਕ ਨਾਲ
ਹਮ, ਕੀ ਲੈ ਦਿਖਾ ਦੇ ਮੈਨੂੰ ਤਾਂ, ਦਿਖਾ ਦੇ।
ਅੱਜ ਗਾਇਸ ਸਰਪ੍ਰਾਈਜ਼ ਚੀਜ਼ ਹੈਗੀ, ਉਹਨਾਂ ਨੂੰ ਬਾਅਦ ਚ ਦਿਖਾਊਂਗਾ ਮੈਂ। ਹੈਗੀ ਮੇਰੇ ਕੰਮ ਦੀ ਹੈਗੀ, ਤੁਹਾਡੇ ਕੰਮ ਦਾ ਕੁਝ ਨਹੀਂ ਹੈਗਾ, ਮੇਰੇ ਕੰਮ ਦੀ ਹੈ।
ਨਾ, ਮੈਨੂੰ ਤਾਂ ਦਿਖਾ ਦੇ। ਫਿਰ ਮੇਰੇ ਵਾਸਤੇ ਕੀ ਸਰਪ੍ਰਾਈਜ਼ ਹੈਗਾ?
ਤੁਹਾਡੇ ਵਾਸਤੇ ਤਾਂ ਸਰਪ੍ਰਾਈਜ਼ ਉਹ ਲਿਮਕੇ ਦੀ ਛੋਟੀ ਜਿਹੀ ਬੋਤਲ ਸੀਗੀ, ਰੌਕਸੀ ਵਾਸਤੇ ਫੀਡ ਦੀ।
ਲੈ, ਮੈंने ਸਰਪ੍ਰਾਈਜ਼ ਦਿੱਤਾ ਪਤਾ ਆ ਪੀ ਕੇ ਐਨੀ ਕੁ ਮੇਰੇ ਵਾਸਤੇ।
ਆਹ ਦੇਖੋ, ਚੱਲ ਠੀਕ ਹੈ, ਹੁਣ ਕਾਹਨੂੰ ਸਾਨੂੰ ਕਹੂੰਗਾ।
ਨਹੀਂ ਨਹੀਂ ਨਹੀਂ, ਹੁਣ ਤਾਂ ਤੂੰ ਵੀ ਪੀ
ਮੈਂ ਆ ਵੀ ਘੁੱਟੀ ਭਰ ਲੈਂਦਾ ਹੁਣ। ਤੇ ਰੌਕਸੀ ਵਾਸਤੇ ਲਿਆਂਦਾ ਮੈਂ ਇੱਕ ਫੀਡ ਦਾ ਪੂਰਾ ਥੈਲਾ।
ਨਾ। ਦੇਖੀ ਰੌਕਸੀ ਹੈ, ਲਿਮਕੇ ਦੀ ਹੋਈ ਪਈ ਹੈ, ਆਪਦੇ ਫੀਡ ਦੀ ਨਹੀਂ ਹੈਗੀ।
ਹਾਂ ਵੀ ਤੂੰ ਉਹ ਤਾਂ ਫੀਡ ਖਾ ਜਾ ਕੇ, ਜਿਹੜਾ ਤੇਰਾ ਕੰਮ ਦੀ ਚੀਜ਼ ਹੈਗੀ ਉਹ ਨਹੀਂ ਖਾਣਾ, ਉਹ ਨਹੀਂ ਖਾਣਾ।
ਨਾ ਨਾ, ਇਹਨੂੰ ਤਾਂ ਲਿਮਕਾ ਦੇ ਦੇ। ਹਾਂ ਹਾਂ,
ਚੱਲ ਮੈਂ ਚੇਂਜ ਚੂੰਜ ਕਰ, ਹੁਣ ਪਾਣੀ ਲਿਆ ਦੋ, ਹੁਣ ਬਾਹਰੋਂ ਆਏਗਾ।
ਠੀਕ। ਪਾਣੀ ਦੀ ਤਾਂ ਲੋੜ ਨਹੀਂ ਵੈਸੇ, ਪੀ ਕੇ ਆਇਆ ਲਿਮਕਾ ਪੀ ਕੇ ਆਇਆ।
ਚੱਲ ਲਿਆ ਦੇ, ਉਹ ਪਾਣੀ ਡੁੱਲ ਰਿਹਾ ਨਾਲ ਤੇਰਾ ਬਾਹਰ।
ਹਾਂਜੀ ਮੈਮ, ਕੀ ਕਰ ਰਹੇ ਹੋ?
ਮੈਂ ਰੌਕਸੀ ਨੂੰ ਨਮਾ ਕੇ ਰਿਹਾ, ਬੂਟਿਆਂ ਨੂੰ ਪਾਣੀ ਦੇ ਰਹੀ ਹਾਂ।
ਆ ਦੇਖੋ ਰੌਕਸੀ। ਹਾਂ ਰੌਕਸੀ, ਤੂੰ ਨਹਾ ਕੇ ਹਟੀ ਆ?
ਹਾਂ, ਹੁਣ ਰੌਕਸੀ ਨੂੰ ਤਾਂ ਚਾਅ ਚੜਿਆ ਪਿਆ ਹੈਗਾ, ਕਾਹਦਾ ਪਤਾ? ਕਹਿੰਦਾ ਫੀਡ ਆ ਗਈ, ਹੁਣ ਦੇਖੀ ਖਾ ਖਾ ਨਹੀਂ ਮੋਟੀ ਹੋ ਸਕਦਾ।
ਕਾਹਦਾ?
ਮਾੜੀ ਹੋ ਗਈ ਤੇ ਲਿੱਸੀ ਹੋ ਗਈ ਤੇ ਉਹਦੇ ਕਰਕੇ ਇਹਦੇ ਵਾਸਤੇ ਫੀਡ ਮੰਗਾਇਆ ਹੈਗਾ।
ਦੇਖੋ, ਇੰਨੀ ਤਾਂ ਮੋਟੀ ਹੋਈ ਪਿਆ ਖਾ ਖਾ ਕੇ।
ਨਾ, ਇਹਨੂੰ ਹੋਰ ਮੋਟੀ ਕਰਨਾ ਅੱਜ, ਹੋਰ ਮੋਟੀ ਕਰ। ਰੌਕਸੀ, ਹੋਰ ਤੈਨੂੰ ਆਉਣਾ,
ਦੱਸ ਰੌਕਸੀ।
ਹੋਰ ਤੈਨੂੰ ਆਉਣਾ ਰੌਕਸੀ?
ਨਹੀਂ ਨਾ ਨਾ।
ਨਾ, ਬੂਟਿਆਂ ਨੂੰ ਵੀ ਪਾਣੀ ਦੇ ਦਿੱਤਾ। ਲਾਈਟ ਅੱਜ ਲੇਟ ਆਈ ਆ,
ਹੋਰ ਮੈਂ ਸਹੀ ਲਾਈਟ ਆਈ ਆ ਅੱਜ।
ਮਸਾਂ ਹੀ ਆਈ ਆ।
ਆ ਦੇਖੋ, ਆ ਗਿਆ ਫਤਿਹ ਟਿਊਸ਼ਨ ਪੜ੍ਹ ਕੇ। ਇਹਦੇ ਨਾਲ ਕਿਉਂ ਘੋਲਣ ਲੱਗਿਆ ਪਿਆ?
ਹੈ
ਇਹਦੇ ਨਾਲ ਕਾਹਤੋਂ ਘੋਲਦਾ?
ਇਹ ਮੇਰਾ ਖਾਣਾ
ਤੇਰੇ ਖਾਣ ਵਾਲੀ ਚੀਜ਼ ਆ ਇਹ?
ਆਈ ਆਈ
ਆ ਇਹਦੀ ਹੈਗੀ ਆ, ਦੇਖ ਲੈ ਖੜੀ ਦੇਖ ਰਹੀ ਆ।
ਰੌਕਸੀ।
ਆ ਰੌਕਸੀ ਖੜੀ ਦੇਖ ਰਹੀ ਹੈ, ਕਹਿੰਦੀ ਮੇਰੀ ਚੀਜ਼ ਨੂੰ ਕਿਉਂ ਛੇੜ ਰਿਹਾ ਹੈਗਾ।
ਮੈਂ ਤੇਰਾ ਕਰ ਰਹੀ ਸੀ।
ਰੌਕਸੀ ਤੇਰੀ ਫੀਡ ਛੇੜ ਰਿਹਾ ਹੈਗਾ ਉਹ, ਦੇਖ ਲੈ, ਕਹਿ ਦੇ ਉਹਨੂੰ ਕੁਛ।
ਅਸੀਂ ਤੇਰੇ ਕਰ ਸੀ ਝੂਠਾ ਜਾਓ ਸਾਡੇ ਨੇ ਮੈਂ ਤਾਂ ਕਰ ਰਹੀ ਸੀ ਮੈਨੂੰ। ਹਾਂ।
ਇਹਨੂੰ ਪਤਾ ਵੀ ਮੇਰੀ ਚੀਜ਼ ਛੇੜਦਾ ਉਹ ਫਤਿਹ। ਦੁੱਧ ਉੱਬਲ ਗਿਆ ਤੇਰਾ? ਦੁੱਧ ਰੱਖਿਆ ਹੋਇਆ ਸੀ ਉੱਪਰ।
ਨਹੀਂ ਬੋਲਿਆ, ਉਹ ਹੋਰ ਪਤਾ ਮੇਰੇ ਨਹੀਂ ਕੁੰਦਰ ਹੀ ਹੈਗਾ ਹਜੇ।
ਲੈ ਜਾ, ਉੱਬਲ ਗਿਆ ਸੀਗਾ ਫਿਰ। ਇਹ ਕਹਿੰਦਾ ਤੇਰੀ ਹੈਲਪ ਕਰਦਾ ਮੈਂ। ਸਿਰ ਦੁਖ ਰਿਹਾ ਅੱਜ ਤਾਂ। ਅੱਜ ਮੈਂ ਕਹਿੰਦਾ ਮੈਂ ਦੁਪਹਿਰੇ ਦੁਪਹਿਰੇ ਧੁੱਪ ਦੇ ਵਿੱਚ ਬਾਹਰ ਡਿਊਟੀ ਗਿਆ ਹੋਇਆ ਸੀ। ਦੇਖ ਲੈ ਬੈਠੀ ਸੀ ਏਸੀ ਦੇ ਲਾਈ ਘਰੇ।
ਇਹ ਸੀ ਲਾਈਟ ਤੋਂ ਛੱਡ ਕੇ ਗਿਆ ਸੀ,
ਹੈਂ,
ਲਾਈਟ ਤੁਸੀਂ ਛੱਡ ਕੇ ਗਏ।
ਲਾਈਟ ਤਾਂ ਹੈਗੀ ਸੀਗੀ, ਆਪ ਤਾਂ ਏਸੀ 'ਚ ਬੈਠ ਰਹੇ ਨੇ ਕਿ ਮੈਂ ਇੱਥੇ ਗਰਮੀ 'ਚ।
ਲਾਈਟ ਬਿਲਕੁਲ ਵੀ ਨਹੀਂ ਸੀ। ਸਵੇਰੇ ਭੱਜ ਜਾਂਦੀ ਹੈ ਲਾਈਟ, ਸ਼ਾਮ ਨੂੰ ਆਉਂਦੀ ਹੈ ਲਾਈਟ।
ਉਹ ਦੇਖੀ, ਉਹ ਕੁੜੀ ਸੀ,
ਜਿਹੜੇ ਏਸੀ ਚੱਲਦੇ ਪੱਖਿਆਂ ਦੀ ਬਸ ਟੈਨਸ਼ਨ ਲੱਗ ਜਾਂਦੀ ਵੀ ਕਿਧਰੇ ਇਨਵਰਟਰ ਡਾਊਨ ਨਾ ਹੋ ਜਾਵੇ।
ਉਹ ਕੁੜੀ ਸੀ ਆਉਂਦਾ ਦੇਖੀ।
ਜਮਾ ਜਾਏ ਆਪਦਾ ਥੱਲੇ ਚਕਾ ਕੇ ਲਿਆ ਉਹਦੇ ਨਾਲ, ਚੱਲ। ਉਹ ਮੈਂ ਕਰਾਉਣਾ, ਮੈਂ ਕਰਾ ਕਰਾ ਦੂੰ।
ਮੇਰਾ ਖਾਣਾ ਮੈਂ ਨਹੀਂ ਖਾਊਂਗਾ। ਡੌਗੀ, ਮੇਰਾ ਖਾਣਾ ਮੈਂ ਨਹੀਂ ਦਿੰਦਾ ਤੁਹਾਨੂੰ।
ਤੂੰ ਡੋਗੀ ਹੈਗਾ, ਤੇਰੇ ਖਾਣ ਨੂੰ ਆ ਹੇਠਾਂ ਦੇਖ ਲੈ, ਪੱਪੀ ਸੱਟੇ ਹੋਏ ਨੇ ਇਹਦੇ।
ਡੌਗ ਬਾਹਰ ਗਿਆ ਸੀ, ਪਿੰਜਰੇ ਚ ਵਾੜੂੰਗੀ ਡੌਗੀ ਨੂੰ।
ਚੱਲ ਡੋਗੀ ਪਿੰਜਰੇ ਚ।
ਡੌਗੀ ਆਪਣਾ ਖਾਣਾ ਲੈ ਦੇ ਕੇ ਜਾਊਗਾ ਹੈ।
ਕੱਢ, ਚੱਲ ਭੱਜ।
ਮੇਰਾ ਖਾਣਾ।
ਤੋਂ ਕੰਮ ਕਰਾਉਂਦੀ ਫਿਰਦੀ ਹੈਗੀ। ਦੇਖ ਲਓ, ਬੋਰੀ ਭਰੀ ਹੋਈ, ਮੈਂ ਚੱਕਣੀ ਆ।
ਮੇਰਾ ਖਾਣਾ ਇਹ ਮੇਰਾ।
ਫੜ ਜਾ, ਹਨੇਰਾ ਪਿਆ ਇੱਧਰ ਅੰਦਰ, ਭੂਤ ਲੈ ਚੱਕ ਕੇ। ਓਹੋ ਰੌਕਸੀ, ਤੂੰ ਕੀ ਦੇਖੀ ਨਹੀਂ ਆ? ਦੇਖਿਆ ਦੇਖ ਰਹੀ ਹੈ ਮੇਰੇ ਖਾਣੇ ਦਾ ਕਰਦੇ ਕੀ ਨੇ ਇਹ। ਹੋਰ ਇਹਦੇ ਸੱਚੀ ਨਾ ਖਾ ਜਾਵੇ ਫਤਿਹ। ਹਾਂ, ਤੂੰ ਰੋਟੀ ਨਹੀਂ ਖਾਂਦੀ ਹੈਗੀ?
ਖਾ ਰਹੀ ਹਾਂ।
ਫਿਰ ਬਾਹਰ ਫਿਰੀ ਨਹੀਂ। ਚੱਲ ਅੰਦਰ ਚੱਲ।
ਮੈਂ ਡੌਗੀ ਦੇਖਣ ਆਈ ਸੀ।
ਚੱਲ। ਰੋਟੀ ਖਾ ਲਿਆ ਕਰ ਬਹਿ ਕੇ। ਬੇਵਕੂਫ ਟੂਥਪੇਸਟ ਲੜਕੀ।
ਟੂਥਪੇਸਟ, ਟੂਥਪੇਸਟ ਤਾਂ ਹੈ ਹੀ ਨਹੀਂ।
ਕੀ ਹੋਇਆ? ਇੱਕਦਮ ਦੇਖਿਆ ਇੱਧਰ ਨੂੰ।
ਸਾਡੀ ਵੀਡੀਓ ਬਣਾ ਰਹੇ।
ਫਿਰ ਲੜਦੇ ਸੀਗੇ, ਲੜਦੇ ਨਹੀਂ ਬਣਾ ਰਹੇ ਸੀਗੇ ਕਾਟੂਆਂ ਵਾਂਗੂ। ਰੋਟੀ ਖਾਣ ਪਿੱਛੇ ਵੀ ਲੜੀ ਜਾਂਦੇ ਹੁੰਦੇ ਹੋਗੇ।
ਡੋਗੀ ਬਾਡੇ ਕੀ ਕਰ ਰਿਹਾ ਬਈ? ਕਹਿੰਦੇ ਨੂੰ ਪਿੰਜਰੇ ਚ ਕਿਉਂ ਲਾ ਕੇ ਆਏ?
ਮੈਨੂੰ ਕੀ ਪਤਾ, ਤੇਰੇ ਨਾਲ ਰੋਟੀ ਖਾ ਰਿਹਾ, ਤੂੰ ਪੁੱਛ।
ਮੰਮੀ ਆਏ ਤੂੰ ਇੱਧਰ। ਨਾ ਚੱਲ। ਗਾਇਸ ਦੇਖੋ, ਮਾਮ ਖੋਲਣ ਲੱਗੇ ਫੀਡ। ਆ ਦੇਖੋ, ਸਰਾਣੇ ਖੜ ਗਈ।
ਪਰਾਂ ਹੋ।
ਕਹਿੰਦੀ ਪਾਓ ਮੈਨੂੰ।
ਛੇਤੀ ਹੋਈ ਪਈ ਆ ਨੂੰ। ਅੱਧਾ ਕੁ ਖੁੱਲਿਆ ਹੋਇਆ ਤਾਂ ਖੁੱਲਦਾ ਹੀ ਨਹੀਂ ਹੈਗਾ।
ਹੋਰ।
ਖੁੱਲਣਾ ਰੌਕਸੀ, ਪਰਾਂ ਹੋ ਪੁੱਤ।
ਵਿੱਚ ਆਈ ਖਾਈ ਜਾਂਦੀ ਆ, ਵਿੱਚ ਫੀਡ ਦਾ ਸ਼ੌਂਕ ਹੋ ਰਿਹਾ ਇਹਨੂੰ।
ਪਰਾਂ ਹੋ।
ਆ ਗਈ ਇਹ।
ਛੇਤੀ ਫੀਡ ਦੀ ਹੋਈ ਪਈ ਅੱਜ।
ਦੇਖੋ ਜਿੱਬਾ ਕੇ ਮਾਰ ਰਹੀ ਆ। ਰੌਕਸੀ, ਇੱਧਰ ਮੂੰਹ ਦਿਖਾਈ ਮਾੜਾ ਜਿਹਾ। ਮੂੰਹ ਵੀ ਨਹੀਂ ਕਰ ਸਕਦੀ ਇੱਧਰ।
ਨਾ ਨਾ, ਹੁਣ ਤਾਂ ਛੇਤੀ ਹੋਈ।
ਦਿਖਾਇਓ ਮਾੜਾ ਜਿਹਾ ਇਹਦਾ ਖਾਣਾ ਆ। ਆ ਦੇਖੋ ਇਹਦੀ ਡਾਈਟ ਕਹੇ ਜੀ ਆ।
ਡਾਈਟ ਡਾਈਟ ਨੂੰ ਦੱਸ ਇਹ ਜਿਮ ਕਰਦੀ ਹੈਗੀ।
ਹੂੰ, ਪਾ ਦੋ, ਪਾ ਦੋ।
ਲਾਉਣ ਵਾਲੀ ਸੀ ਰੌਕਸੀ ਨੂੰ ਫੀਡ ਤੇ ਅੰਡਾ।
ਅਰੇ ਚਬਰ ਚਬਰ ਖਾ ਜੂਗੀ ਹੁਣ।
ਚਬਰ ਚਬਰ ਖਾ ਜੀ। ਕਿਹਦਾ ਅੰਡਾ ਫੇਵਰੇਟ ਆ, ਵਿੱਚ ਅੰਡਾ ਵੀ ਪਾ ਦਿੰਦੇ ਹੁੰਦੇ ਆਪਾਂ ਇਹਨੂੰ, ਕਿਉਂਕਿ ਬਾਲ ਨਾ ਝੜਨ ਤਾਂ ਕਰਕੇ। ਮੈਨੂੰ ਛੇਤੀ ਹੋਈ ਪਿਆ, ਕੋਈ ਮਤਲਬ ਹੌਲਾ ਹੌਲਾ ਖਾਊਗੇ ਇਹ ਫਿਰ ਜਿਵੇਂ।
ਇੱਕ ਮਿੰਟ ਛੱਤ ਵੀ ਪਹਿਲਾਂ ਖਾ ਕੇ ਆ ਜੂ ਇਹ ਤਾਂ।
ਹਾਂ, ਤੇ ਉੱਥੇ ਦੋ ਘੰਟੇ ਖਾਧੀ ਜਾਂਦੀ ਰੋਟੀ।
ਫਿਰ ਸਾ- ਅਸੀਂ ਨਾ ਉਹ ਆ ਇਨਸਾਨ ਆ।
ਹੋਰ।
ਐ ਦੇਖ, ਗਲੇ ਚ ਅੜਾਈ ਜਾ ਰਹੀ ਹੈ। ਦੇਖਿਓ ਕਿਵੇਂ ਖਾ ਰਹੀ ਆ। ਹੌਲੀ ਨਹੀਂ ਖਾਈ ਜਾਂਦਾ ਵੀ ਕੋਈ ਲੈ ਜੂਗਾ ਮੇਰੇ ਚੱਕ ਕੇ।
ਹਾਂ ਵੀ ਤੂੰ ਸਲੋ ਖਾ ਲਾ।
ਕਿਵੇਂ ਖਾ ਰਹੀ ਆ।
ਭੁੱਖੜਾ ਵਾਂਗ ਲੱਗੀ ਹੋਈ ਹੈ।
ਜਿਵੇਂ ਕਿ ਇਹਨੂੰ ਸੌ ਸਾਲਾਂ ਦਾ ਖਾਣਾ ਹੀ ਨਹੀਂ ਮਿਲਿਆ ਹੁੰਦਾ।
ਹਾਂ।
ਫੜਾ ਵਾਂਗੂ ਖਾ ਰਹੀ ਹੈਗੀ।
ਪਈ ਹੈ ਉਧਰ ਸੀ। ਇੱਥੇ ਪਈ ਸੀ।
ਉਧਰ ਪਈ ਸੀ।
ਇੱਥੇ ਪਈ ਸੀ।
ਉਧਰ ਪਈ ਸੀ।
ਇੱਧਰ।
ਛੱਡ ਦੇ, ਟੁੱਟ ਜੂ ਪਲੇਟ।
ਤੂੰ ਛੱਡ ਦੇ।
ਤੂੰ ਛੱਡ ਦੇ।
ਤੂੰ ਛੱਡ।
ਮੜ ਜਾ, ਅੱਗੇ ਹੋ ਜਾਏਗਾ, ਕੀ ਕਰ
ਨਹੀਂ ਕਰ ਸਕਾ ਬਹੁਤ।
ਫੜਾ ਦੇ ਬਸ।
ਛੱਡ।
ਦੋ ਕੇ ਰਹਿ ਗਿਆ, ਮੈਂ ਖਾ ਕੇ ਦੇ ਦੂੰ। ਛੱਡ ਦੇ।
ਜੇ ਡੁੱਲ ਗਈ ਦੇਖ ਲਿਓ, ਫਿਰ ਗਾਲਾਂ ਦੋਨਾਂ ਦੇ ਪੈਣਗੀਆਂ। ਮੈਂ ਲੜਨ ਲੱਗ ਗਿਆ। ਕੀ ਰੌਲਾ ਕੀ ਆ ਤੁਹਾਡਾ?
ਡੈਡ, ਦੇਖੋ ਉੱਥੇ ਪਈ ਸੀ ਨਾ, ਮੈਂ ਕਿਹਾ ਥੋੜਾ ਜਿਹਾ ਇੱਧਰ ਕਰ ਲਾ।
ਫਿਰ ਤੂੰ ਉਹਨਾਂ ਨੂੰ ਹੋ ਜਾ ਖਿਸਕ ਕੇ।
ਡੈਡ, ਹੁਣ ਮੈਂ ਬੈਠ ਗਈ।
ਬੈਠ ਗਈ, ਫਿਰ ਉਹ ਹਿੱਲ ਪਾ।
ਨਾਲੇ ਵਿਚਾਲੇ ਰੱਖ ਰਹੀ ਆ ਮੈਂ ਇਹਨੂੰ, ਜਿਵੇਂ ਆਪਣੇ ਲਵੇ ਰੱਖ ਰੱਖੀ ਆ।
ਰੌਲਾ ਦੇਖ ਲੈ ਕਿੱਡਾ ਵੱਡਾ ਹੁੰਦਾ ਤੁਹਾਡਾ।
ਮੈਂ ਨਮੋ ਬਟੂਆ ਦਿਖਾਵਾਂ?
ਬਸ ਤੂੰ ਕਰ, ਤੂੰ ਰੋਟੀ ਖਾ ਲਾ, ਉਹ ਵੀ ਬਹੁਤ ਆ ਤੇਰੇ ਵਾਸਤੇ। ਘੰਟਾ ਹੋ ਗਿਆ ਤੁਹਾਨੂੰ।
ਐਂਡ
ਐਂ ਲੜਨ ਲੱਗੇ ਪਏ ਨੇ ਕਿੰਨੇ ਟਾਈਮ ਤੇ, ਕਦੋਂ ਦੇ ਰੋਟੀ ਖਾਣ ਲੱਗੇ ਨੇਗੇ, ਬਸ ਐਂ ਰੌਲਾ ਪਈ ਜਾਂਦਾ ਗਾ, ਮੇਰੇ ਕਿ ਨਹੀਂ ਕਰ ਲਾ, ਤੇਰੇ ਕਿ ਨਹੀਂ ਕਰ ਲਾ।
ਡੈਡ, ਦੇਖੋ ਹੁਣ ਆ ਲੱਗਾ ਆਪਣੀ ਜ਼ਮੀਨ ਲੱਤਾਂ ਨੂੰ ਵੀ ਲੈ ਜੂਗਾ।
ਚਲੋ ਜਾ ਜਾ ਉਧਰ ਨੂੰ, ਇਹਦੇ ਕੋਲ ਲੈ ਜਾ।
ਬਸ ਐ ਕੀ ਹੋਗਾ?
ਆ ਵਿਚਾਲੇ ਕਰ ਇੱਥੇ।
ਅਬ ਜਾ ਰਹੀ ਵਾ।
ਇਹ ਫੜਾ ਦੇ ਇਹਨਾਂ ਨੂੰ।
ਦਹੀਂ ਤੇ ਲੈ ਫੜਾ।
ਹਾਂ, ਮੇਰੀ ਵੀ
ਆ। ਨਾ ਲੜੋ, ਲੜ ਰਹੇ ਨੇ।
ਡੈਡ ਦੇਖੋ,
ਮੈਂ ਕੈਸੇ ਨੂੰ ਤੇਰੀ ਖਾ ਲਈ ਆ ਦੇਖੋ।
ਡੈਡ ਦੇਖੋ, ਵੀ ਖਾਧੀ ਆ।
ਨਾ ਦੇਖੀ, ਕਿਸੇ ਨੇ ਡਰੈਸ ਵੀ ਨਹੀਂ ਚੱਕੀ, ਉਹ ਵੀ ਪੈਰਾਂ 'ਚ।
ਐ ਵੀ ਖਾਧੀ ਆ।
ਲੈ ਦੇਖੋ ਆ।
ਉਹਦਾ ਮੈਂ ਛੱਡ ਦੂੰ ਹਣਾ ਮਟਰ ਮਿਲਾਉਣ।
ਮਟਰ ਮੈਲਨ ਨਹੀਂ, ਮਟਰ ਮੈਲਨ।
ਬਟਰ ਮੈਲੋਨ ਹੈਗੇ ਹਾਂ।
ਮਟਰ ਮੈਲੋਨ, ਮਟਰ ਮੈਲੋਨ ਬਣਾਤਾ ਸੀਗਾ।
ਮਟਰ ਕਿੱਥੇ ਗਿਆ?
ਕਿਆ ਤਾਂ ਗੱਲ ਹੀ ਮਟਰ ਹੀ ਸੀਗਾ ਹੁਣੇ ਕਹਿ ਰਹੇ ਸੀ।
ਸਾਡੇ ਦਵੇ।
ਸਬੂਤ ਸਵਾਤ ਕੋਈ ਨਹੀਂ ਆ, ਝੂਠ ਬੋਲਦੇ ਨੇ ਇਹ। ਨਿਕਲ ਗਿਆ ਹੋਊਗਾ ਭਾਈ।
ਸਰਪ੍ਰਾਈਜ਼ ਦਿਖਾਉਣਾ ਗਾਇਸ ਇਹਨਾਂ ਨੂੰ, ਜਿਹੜਾ ਮੈਂ ਲਿਆਂਦਾ ਸੀ ਸਰਪ੍ਰਾਈਜ਼, ਇਹਨਾਂ ਨੂੰ ਉਹ ਵਾਲਾ ਦਿਖਾਉਣਾਗਾ।
ਮੈਂ ਦੇਖ ਲਿਆ।
ਦੇਖੋ ਟੜਾ।
ਮੈਂ ਦੇਖ ਲਿਆ।
ਇਹ ਕੀ ਹੋ
ਆ ਮੈਂ ਦੇਖ ਲਿਆ।
ਹੈੱਡਫੋਨ।
ਸ਼ਾਇਦ ਮੈਂ ਦੇਖ ਲਈ ਆ।
ਕੀ ਹੈੱਡਫੋਨ?
ਦੇਖ ਕੇ ਦੱਸੋ, ਪਛਾਣ ਕੇ ਦੱਸੋ ਵੀ ਹੈ ਕੀ ਹੈ।
ਮੈਂ ਤਾਂ ਦੇਖ ਲਿਆ।
ਆਹ ਦੱਸੋ ਹੁਣ ਵੱਡੀ ਬੇਬੇ।
ਮੰਨੇ ਦੇਖੇ ਦੇਖਿਆ ਲੱਗ ਰਿਹਾ ਕਿਤੇ।
ਆ ਬੈਲਾ।
ਹਾਂ, ਮੈਨੂੰ ਪਤਾ, ਪ੍ਰਿੰਟਰ ਆ ਛੋਟਾ ਆ।
ਚਲੋ ਤੂੰ ਦੱਸ ਕੀ ਹੈ ਵੀ?
ਬੈਲ।
ਬੈਲ।
ਨਹੀਂ, ਪ੍ਰਿੰਟਰ।
ਹੁਣ ਤੂੰ ਦੱਸ ਕੀ ਹੈ?
ਹਾਂ ਹਾਂ, ਪ੍ਰਿੰਟਡ ਆ, ਪ੍ਰਿੰਟਡ।
ਪ੍ਰਿੰਟਰ ਹੀ ਆ।
ਪ੍ਰਿੰਟਰ ਹੈਗਾ।
ਮੈਂ ਦੇਖੋ ਡੈਡ, ਮੈਂ ਗੈਸ ਕੀਤਾ ਸੀ, ਸਾਰੇ ਮੇਰੇ ਪਿੱਛੇ ਲੱਗ ਗਏ।
ਸੱਚੀ ਪ੍ਰਿੰਟਰ ਦਾ ਪਿੱਛੇ ਦੇਖ ਲਓ।
ਦਿਖਾ ਦਾਂ। ਆਹ ਵਾਲਾ, ਆਹ ਵਾਲਾ ਹੈਗਾ, ਇਹ ਵਾਲਾ ਨੂੰ ਕਹਿੰਦੇ ਨੇ ਵੀ ਇਹ ਪ੍ਰਿੰਟਰ ਹੈਗਾ।
ਰੱਖ ਦੇ ਇਸ ਦੇ ਥੋੜਾ।
ਤੇ ਫਿਰ ਉਸ ਤੋਂ ਬਾਅਦ ਚ ਮੈਂ ਦੱਸੂਗੀ ਕੀ ਹੈ।
ਸਪੀਕਰ।
ਮੈਂ ਹੁਣ ਇਹਨਾਂ ਨੂੰ ਦੱਸਦਾ ਵੀ ਇਹ ਅਸਲ ਦੇ ਵਿੱਚ ਹੈ ਕੀ ਹੈਗਾ, ਖੋਲ ਕੇ ਦਿਖਾਉਣਾ ਮੈਂ ਤੁਹਾਨੂੰ, ਦੱਸਦਾ ਵੀ ਕੀ ਹੈ। ਦੇਖੋ, ਪਹਿਲਾਂ ਪੈਕਿੰਗ ਦੇਖੋ, ਸੋਹਣੀ ਹੈ ਨਾ ਪੈਕਿੰਗ।
ਪੈਕਿੰਗ ਤਾਂ ਬਹੁਤ ਸੋਹਣੀ
ਆ ਬੜੀ ਹੈ।
ਥੋੜੀ ਹੋਰ ਦੇ ਵੀ।
ਇਹ ਕੀ ਆ?
ਦੇਖਦੇ ਜਾਓ, ਬੋਲੋ ਨਾ।
ਇਹਦਾ ਫੋਨ ਜਿਹਾ ਹੀ ਲੱਗਦਾ ਐਪਲ ਵਾਲਾ।
ਜਦ ਮੈਂ ਤੁਹਾਨੂੰ ਦੱਸਿਆ ਵੀ ਕੀ ਹੈ ਇਹ, ਫਿਰ ਤੁਸੀਂ ਕਹੋ ਲੋ ਅੱਛਾ ਅੱਛਾ ਅੱਛਾ।
ਉਦੋਂ ਇਹ ਦੱਸ ਕੀ ਕਰਨਾ ਸੀ, ਅਸੀਂ ਤਾਂ ਐਂ ਕਹਾਂਗੇ।
ਫਿਰ ਐਂ ਕਰੂੰਗੇ।
ਸਪੀਕਰ ਹੈ।
ਇਹ ਕੀ ਕਰਨਾ ਸੀ?
ਰੈਡ, ਸਪੀਕਰ ਹੈ, ਪਤਾ ਲੱਗ ਗਿਆ।
ਦੇਖੋ, ਸੋਹਣਾ ਨਾ ਐਪਲ, ਦੰਦੀ ਵੱਡਿਆ ਹੋਇਆ ਐਪਲ ਦੇਖੋ ਬੱਚਿਓ।
ਇਹ ਤਾਂ ਸੋਹਣਾ।
ਦਿਖਾ ਕੀ ਹੈ?
ਇਹਦਾ ਸੋਨਾ ਤਾਂ ਅਸੀਂ ਦੇਖ ਲਿਆ।
ਹਾਂ?
ਹਾਂ।
ਆ ਲੈ।
ਇਹਦਾ ਸਾਨੂੰ ਦੱਸਤਾ ਸਹੀ।
ਉੱਪਰੋਂ ਐ ਖੁੱਲ ਜਾਂਦਾ।
ਮਸ਼ੀਨ।
ਫਿਰ ਉਹ ਤੋਂ ਬਾਅਦ ਇੱਥੋਂ ਐ ਚੱਲ ਪੈਂਦੀ ਹੈ।
ਦਾੜੀ ਕੱਟਣ ਵਾਲੀ ਮਸ਼ੀਨ ਹੈ।
ਓਹੋ ਲੈ ਦੱਸ।
ਐ ਚੱਲ ਪਈ।
ਹਾਂ।
ਫਿਰ ਇੱਥੇ ਐ ਫੇਰ ਦਿੰਦੇ ਨੇ, ਜਿਹੜੇ ਵਾਲ ਹੁੰਦੇ ਨੇ ਛੋਟੇ ਛੋਟੇ, ਉਹ ਚੱਕ ਦਿੰਦੀ ਹੈਗੀ। ਧਾਗੇ ਵਾਲੀ ਮਸ਼ੀਨ ਹੈ ਛੋਟੀ।
ਫਿਰ ਤਾਂ ਮੈਂ ਥ੍ਰੈਡਿੰਗ ਵੀ ਕਰ ਸਕਦੀ ਹਾਂ ਨਾ?
ਹਾਂ, ਕਰ ਸਕਦੀ ਹੈ ਕਿ ਜੇ ਸਾਰੀ ਸਹੇਲੀ ਚੱਕਣੀ ਹੋਵੇ, ਚੱਕ ਸਕਦੀ ਹੈ ਤੂੰ ਆਪਦੀ। ਆ ਜਿਹੜੇ ਛੋਟੇ ਜਿਹੜੇ ਆ ਵਾਲ ਨਹੀਂ ਹੁੰਦੇ ਉਰੇ ਉੱਪਰ ਉੱਪਰ, ਉਹ ਵਾਲ ਚੱਕਣ ਵਾਸਤੇ।
ਮੇਰੇ ਵਾਸਤੇ ਤਾਂ ਨਹੀਂ।
ਤੂੰ ਵੀ ਚੱਕ ਸਕਦੀ ਹੈ ਆਪਦੇ, ਜੇ ਤੈਨੇ ਹੋਰ ਲਿਆਉਣੇ ਹੋਣ।
ਨਾ, ਹੋਰ ਆ ਜਾਣਗੇ। ਚਲੋ ਵਧੀਆ, ਸੋਹਣੀ ਆ।
ਹੈ ਨਾ ਕੰਮ ਦੀ ਚੀਜ਼ ਮੇਰੇ।
ਨਾ ਮੈਂ ਰੱਖਣੀ ਮੈਨੇ ਦਿਓ।
ਪੈਸੇ ਵੀ ਖਾਸੇ ਲੱਗੇ ਲੱਗਦੇ ਨੇ, ਸੋਹਣੀ ਤਾਂ ਬਥੇਰੀ ਆ।
ਨਾ, ਇੰਨੇ ਵੀ ਨਹੀਂ ਹੈਗੇ।
ਮੁੰਡਾ ਮੈਂ ਵੀ ਰੱਖਣੀ ਆ।
ਕਿੰਨੇ ਦੇ ਆ?
ਪਤਾ ਹੀ ਨਾ ਸੇਵ ਕਰਨ ਬਹਿ ਜਾਵੇ ਕਿਤੇ, ਕਹੇ ਵੀ ਮੇਰੇ ਵੀ ਮੁੱਸ ਆ ਗਈ, ਮੈਂ ਵੀ ਚੱਕ ਲਾਂ।
ਆਹੋ।
ਵੈਸੇ ਮੈਂ ਜਾਣੀਆਂ ਹੈਗੀਆਂ ਨੇ ਮੁੱਛਾਂ ਵੀ
ਲੈ ਦੇ ਦੇ। ਚੱਲ ਦੇ ਦੇ ਹੁਣ,
ਨਹੀਂ, ਮੈਂ ਵੀ ਦੇਖਣਾ।
ਹੈਗੀਆਂ ਨਾ, ਕਹਿੰਦਾ ਮੁੱਛਾਂ ਕਰੂਗਾ ਡਾਕਟਰੀ।
ਬੰਦ ਕਰ ਦੇ।
ਹੈਗੀਆਂ ਨੇ।
ਸਾਰੇ ਚਲਾ ਚਲਾ ਕੇ
ਆ ਕੀ ਆ?
ਕਰਨੀਆਂ ਨਹੀਂ ਪਰ ਕਦੇ
ਬਲੇਡ ਨੇ ਤਾਂ।
ਚੱਕ ਲਈ, ਤੇਰੇ ਕੰਮ ਦੀ ਤਾਂ ਪੁੱਤ ਹੈ ਨਹੀਂ ਇਹ।
ਜੇ ਮੇਰੀ ਉਂਗਲੀ ਅੱਗੇ ਲੰਘ ਜਾਂਦੀ ਉਂਗਲੀ ਵਿੱਚ।
ਚੱਲ।
ਉਂਗਲੀ ਨਾ ਚੱਕ ਲਈ ਤੂੰ।
ਇੱਕ ਚੀਜ਼ ਤਾਂ ਗਾਇਸ ਮੈਂ ਤੁਹਾਨੂੰ ਦੱਸਣੀ ਭੁੱਲ ਹੀ ਗਿਆ ਇਹਦੇ ਵਿੱਚ ਜਿਹੜੀ ਵਧੀਆ ਸਭ ਨੂੰ। ਇਹ ਆ ਦੇਖੋ, ਆਹ ਸਾਈਡ ਨਾ ਇਹਦੇ ਸ਼ੀਸ਼ਾ ਦਿੱਤਾ ਹੋਇਆ ਇੱਕ।
ਜੀ ਹੋਰ ਪਾ ਦੇ। ਜੀ ਹੋਰ ਵੀ ਪਾ।
ਆ ਦੇਖੋ, ਐ ਖੁੱਲ ਗਿਆ।
ਆ ਆਹ ਨਾ ਪਾ ਰੋਟੀ ਜੀ।
ਇਹਦੇ ਵਿੱਚ ਜਿਵੇਂ ਮਰਜ਼ੀ ਮੂੰਹ ਦੇਖ ਸਕਦੇ ਹੈਗੇ ਆਪਾਂ ਐਦਾਂ।
ਰੋਟੀ ਜੀ ਨਾ ਪਾ, ਫਿਰ ਕੁੱਟ ਖਾਏਗਾ।
ਦੇਖੋ, ਸ਼ੀਸ਼ਾ ਦਿੱਤਾ ਹੋਇਆ ਹੈਗਾ। ਦੇਖੋ ਇਹ ਮੂੰਹ ਦੇਖ ਕੇ ਆਪਣਾ
ਦਿਖਾਓ ਵੀ ਦਿਖਾਓ।
ਦਿਖਾਓ ਦਿਖਾਓ।
ਹਾਂ।
ਦਿਖਦਾ ਨਾ ਮੂੰਹ।
ਮੈਨੂੰ ਓ ਵੀ ਦਾੜੀਆਂ।
ਦਾੜੀਆਂ ਨੇ ਇਹਦੇ ਆਈ ਨਹੀਂ ਕਰੀ ਕੁਛ ਦਾੜੀਆਂ ਦਾ।
ਇੱਕ ਚੱਕ ਚੱਲ।
ਠੀਕ ਹੈ ਗਾਇਸ, ਹੁਣ ਜਿਹੜਾ ਅੱਜ ਦਾ ਬਲੌਗ ਹੈਗਾ ਆਪਾਂ ਉਹਨੂੰ ਇੱਥੇ ਹੀ ਕਰਦੇ ਹਾਂ ਖਤਮ। ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ। ਔਰ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕੱਲ੍ਹ ਨੂੰ ਮਿਲਦੇ ਹਾਂ ਫਿਰ ਤੁਹਾਨੂੰ ਇੱਕ ਨਵੇਂ ਬਲੌਗ 'ਚ, ਉਦੋਂ ਤੱਕ ਵਾਸਤੇ।
Bye bye, good night, bye.
Bye.